ਅਗਰ ਗੁਰੂ ਕੀ ਨਗਰੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਦੂਰੋਂ ਦੂਰੋਂ ਸੰਗਤ ਆ ਜਿਹੜੀ ਉਹ ਨਤਮਸਤਕ ਹੋਣ ਆਉਂਦੀ ਹੈ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਨੇ ਜਿਹੜੇ ਉਹ ਇਸ ਧਰਤੀ ਨੂੰ ਸਿਜਦਾ ਕਰਨ ਆਉਂਦੇ ਨੇ, ਲੇਕਿਨ ਇਸ ਧਰਤੀ ਦੇ ਉੱਤੇ ਅਪਰਾਧੀ ਨੇ ਜਿਹੜੇ ਉਹ ਵੀ ਆਪਣੇ ਪੈਰ ਪਸਾਰ ਚੁੱਕੇ ਨੇ। ਆਏ ਦਿਨ ਸਨੈਚਿੰਗ ਅਤੇ ਲੁੱਟ ਦੀਆਂ ਵਾਰਦਾਤਾਂ ਇਸ ਪਵਿੱਤਰ ਸ਼ਹਿਰ ਦੇ ਵਿੱਚ ਵਾਪਰ ਰਹੀਆਂ ਨੇ। ਤਾਂ ਹੁਣ ਸ਼੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਇੱਕ ਲੁੱਟ ਦੀ ਘਟਨਾ ਵਾਪਰੀ ਹੈ, ਜਿੱਥੇ ਇੱਕ ਵਿਅਕਤੀ ਦੇ ਕੋਲੋਂ ਸੋਨੇ ਦੀ ਵੱਡੀ ਲੁੱਟ ਆ ਜਿਹੜੀ ਉਹ ਹੋਈ ਹੈ। ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਦੇ ਵੱਲੋਂ ਐਕਟਿਵਾ ਸਵਾਰ ਵਿਅਕਤੀ ਨੂੰ ਲੁੱਟਿਆ ਗਿਆ ਹੈ। ਮੌਕੇ ਉੱਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਅਜਿਹੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਅੰਮ੍ਰਿਤਸਰ ਦੇ ਦਰਬਾਰ ਸਾਹਿਬ ਨਜ਼ਦੀਕ ਪ੍ਰਾਗਦਾਸ ਚੌਂਕ ਦੇ ਕੋਲ ਲੁਟੇਰਿਆਂ ਦੇ ਵੱਲੋਂ ਸੋਨਾ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਏਸੀਪੀ ਪ੍ਰਵੇਸ਼ ਚੋਪੜਾ ਨੇ ਦੱਸਿਆ ਕਿ ਦਰਬਾਰ ਸਾਹਿਬ ਨਜ਼ਦੀਕ ਚੌਂਕ ਦੇ ਉੱਤੇ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ। ਮੌਕੇ ਉੱਤੇ ਪੁਲਿਸ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ। ਜਾਣਕਾਰੀ ਮਿਲੀ ਹੈ ਕਿ ਰੁਪੋਸ਼ ਸੈਣੀ ਅਤੇ ਮੁਕੇਸ਼ ਸੈਣੀ ਕੋਰੀਅਰ ਦਾ ਕੰਮ ਕਰਦੇ ਨੇ ਅਤੇ ਮੁਕੇਸ਼ ਸੈਣੀ ਰੋਜ਼ਾਨਾ ਦੀ ਤਰ੍ਹਾਂ ਵੱਖ-ਵੱਖ ਦੁਕਾਨਦਾਰਾਂ ਕੋਲ ਜਾਂਦਾ ਏ ਅਤੇ ਉਹਨਾਂ ਦੇ ਸੋਨੇ ਦੇ ਕੋਰੀਅਰ ਲੈ ਕੇ ਅੱਗੇ ਜਾ ਰਿਹਾ ਹੁੰਦਾ ਹੈ, ਤਾਂ ਰਾਹ ਦੇ ਵਿੱਚ ਦੋ ਲੁਟੇਰਿਆਂ ਦੇ ਵੱਲੋਂ ਉਸ ਨੂੰ ਲੁੱਟ ਲਿਆ ਜਾਂਦਾ ਏ। ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਸੋਨਾ ਕਿੰਨੀ ਕੁਆਂਟੀਟੀ ਵਿੱਚ ਸੀ, ਇਸ ਬਾਰੇ ਅਜੇ ਜਾਣਕਾਰੀ ਨਹੀਂ ਮਿਲੀ। ਗੱਲਬਾਤ ਆ ਜਿਹੜੀ ਉਹ ਦੁਕਾਨਦਾਰਾਂ ਅਤੇ ਕੋਰੀਅਰ ਕੰਪਨੀ ਵਾਲਿਆਂ ਨਾਲ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਸੀਸੀਟੀਵੀ ਪੜਤਾਲੇ ਜਾ ਰਹੇ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਏਸੀਪੀ ਅੰਮ੍ਰਿਤਸਰ ਦਾ, ਆਓ ਦੇਖਦੇ ਹਾਂ।
ਕਰੀਬ ਸੱਤ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੱਤ ਸੱਤ ਪੰਜ ਦਸ ਤੇ ਕਿ ਇੱਕ ਵਿਅਕਤੀ ਮੁਕੇਸ਼ ਸੈਣੀ, ਜਿਹੜੇ ਦੋ ਭਰਾ ਨੇ ਮੁਕੇਸ਼ ਸੈਣੀ ਤੇ ਰੁਪੇਸ਼ ਸੈਣੀ, ਇਹ ਕੋਰੀਅਰ ਦਾ ਕੰਮ ਕਰਦੇ ਨੇ ਇੱਥੇ। ਅ, ਵੱਖ-ਵੱਖ ਸੁਨਿਆਰਿਆਂ ਕੋਲੋਂ, ਲੋਕਾਂ ਕੋਲੋਂ ਸ- ਸੋਨਾ ਇਕੱਠਾ ਕਰਕੇ ਤੇ ਬਾਹਰਲੀ ਸਟੇਟਾਂ ਦੇ ਵਿੱਚ ਪਾਰਸਲ ਭੇਜਦੇ ਨੇ, ਕੋਰੀਅਰ ਦਾ ਕੰਮ ਕਰਦੇ ਨੇ। ਤੇ ਇਹਨਾਂ ਨੇ ਦੱਸਿਆ ਕਿ ਇੱਕ ਮੁਕੇਸ਼ ਸੈਣੀ ਜਿਹੜਾ ਉਹ ਲੜਕਾ ਪੰਜ ਛੇ ਗਾਹਕਾਂ ਕੋਲੋਂ ਪਾਰਸਲ ਇਕੱਠੇ ਕਰਕੇ ਤੇ ਇੱਕ ਬੈਗ 'ਚ ਪਾ ਕੇ ਲੈ ਕੇ ਜਾ ਰਿਹਾ ਸੀਗਾ। ਰਸਤੇ ਵਿੱਚ ਦੋ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ, ਉਹਨਾਂ ਨੇ ਇਹਨੂੰ ਧੱਕਾ ਮਾਰ ਕੇ ਤੇਰੇ ਕੋਲੋਂ ਸਮਾਨ ਖੋਹ ਲਿਆ ਤੇ ਸਮਾਨ ਖੋਹ ਕੇ ਲੈ ਗਏ। ਇਸ ਬੰਦੇ ਨੇ ਉਹਨਾਂ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਬੰਦੇ ਚਕਮਾ ਦੇ ਕੇ ਇਹਦੇ ਕੋਲ ਫਰਾਰ ਹੋ ਗਏ। ਜੋ ਇਸ ਸੰਬੰਧ ਵਿੱਚ ਅਸੀਂ ਅ, ਮਾਨਯੋਗ ਅ, ਕਮਿਸ਼ਨਰ ਆਫ ਪੁਲਿਸ ਉਹਨਾਂ ਦੀ ਹਦਾਇਤਾਂ ਤੇ ਤੇ ਜਿਹੜੇ ਏਡੀਸੀਪੀ ਸਾਡੇ ਵਨ ਨੇ ਸ਼੍ਰੀ ਵਿਸ਼ਾਲ ਜੀ, ਉਹਨਾਂ ਦੀ ਹਦਾਇਤ ਤੇ ਅਸੀਂ ਟੀਮਾਂ ਬਣਾਈਆਂ ਨੇ। ਅ, ਕ- ਕਰੀਬ ਮੈਂ, ਮੇਰੇ ਐਸਐਚਓ, ਐਸਐਚਓ ਸੀ ਡਿਵੀਜ਼ਨ, ਐਸਐਚਓ ਕੋਤਵਾਲੀ, ਏਸੀਪੀ ਸੈਂਟਰਲ ਵੀ ਨਾਲ ਐਸਪੀ ਸਾਹਿਬ ਵੀ ਮੌਕੇ ਤੇ ਆਏ ਨੇ। ਇਹ ਸਾਰੀਆਂ ਟੀਮਾਂ ਬਣਾ ਕੇ ਅਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ। ਤੋਂ ਇਸ ਸੰਬੰਧ ਵਿੱਚ ਮੁਕੱਦਮਾ ਦਰਜ ਕਰ ਦਿੱਤਾ ਗਿਆ, ਫਰਦਰ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਗੋਲਡ ਕਿੰਨਾ ਹੈ, ਪਤਾ ਲੱਗਾ?
ਨਹੀਂ, ਉਹ ਹਲੇ ਉਹਨਾਂ ਨੂੰ ਆਪ ਨੂੰ ਖੁਦ ਨਹੀਂ ਪਤਾ ਕਿੰਨਾ ਗੋਲਡ ਸੀਗਾ। ਉਹਨਾਂ ਨੇ ਦੱਸਿਆ ਕਿ ਪੰਜ ਤੋਂ ਛੇ ਲੋਕਾਂ ਕੋਲ ਲੈ ਕੇ ਆਏ ਸੀਗੇ ਪਾਰਸਲ ਛੋਟੇ ਛੋਟੇ, ਤੋਂ ਹੁਣ ਕੈਲਕੂਲੇਟ ਕਰਕੇ ਦੱਸਣਗੇ ਸਾਨੂੰ।
ਜੀ। ਸਰ, ਜਿਹੜੇ ਲੋਕ ਲੁੱਟਣ ਆਏ ਸੀ ਉਹ ਕਿੰਨੇ ਲੋਕ ਸੀ ਅਤੇ ਕਿਹੜੀ ਜਗ੍ਹਾ 'ਤੇ ਵਾਰਦਾਤ ਹੋਈ ਹੈ?
ਦੋ ਦੋ ਜਣੇ ਲੁੱਟਣ ਲਾਏ ਸੀਗੇ ਤੇ ਇਹ ਪਾਰ ਪ੍ਰਾਗਦਾਸ ਚੌਂਕ ਤੋਂ ਜਦੋਂ ਅੱਗੇ ਜਾਓ ਅ, ਉੱਥੇ ਕਰਕੇ ਇਹ ਹਾਦਸਾ ਹੋਇਆ।
ਜੀ।
ਇਹ ਪੈਦਲ ਸੀ ਉਹ?
ਨਹੀਂ, ਜਿਹੜੇ ਜਿਹੜਾ ਮੁਦਈ ਹੈ, ਕੰਪਲੇਨੈਂਟ ਹੈ, ਇਹ ਵੀ ਇਹ ਐਕਟਿਵਾ ਤਾਂ ਸੀਗਾ ਤੇ ਜਿਹੜੇ ਲੁੱਟਣ ਆਏ ਸੀ ਉਹ ਦੋ ਦੋ ਜਣੇ ਮੋਟਰਸਾਈਕਲ ਤੇ ਸੀਗੇ।
ਕੀ ਲੱਗਦਾ ਕਿ ਰੇਕੀ ਕੀਤੀ ਜਾ ਰਹੀ ਸੀ ਪਹਿਲਾਂ ਇਹਦੀ?
ਕਹਿ ਸਕਦੇ ਹਾਂ ਰੈਕੀ ਹੋ ਸਕਦੀ ਕੀਤੀ ਹੋਵੇ ਉਹਨਾਂ ਨੇ।
ਸਰ, ਰਿਊਮਰ ਇਹ ਹੈ ਕਿ ਤਿੰਨ ਕਿਲੋ ਦੇ ਕਰੀਬ ਗੋਲਡ ਸੀ, ਕੀ ਇਹ ਸੱਚਾਈ ਹੈ?
ਨਹੀਂ ਨਹੀਂ, ਇਹ ਸਾਨੂੰ ਨਹੀਂ ਪਤਾ ਇਹਦੇ ਕੋਈ ਰੂਮਰ ਨਹੀਂ, ਸਾਨੂੰ ਕਿਸੇ ਨੇ ਕਿਹਾ ਤਿੰਨ ਕਿਲੋ ਹੈ।
ਜੀ।
ਸਾਨੂੰ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਸਾਰਾ ਚੈੱਕ ਕਰਕੇ ਦੇਖ ਦੇਖ ਕੇ ਦੱਸਾਂਗੇ ਤੁਹਾਨੂੰ।
ਕੋਈ ਸੀਸੀਟੀਵੀ ਸਾਹਮਣੇ ਆਈ?
ਹਾਂ, ਚੱਲ ਰਹੀ ਹੈ ਜੀ, ਸੀਸੀਟੀਵੀ ਕੈਮਰੇਜ਼ ਕਾਫੀ ਦੇਖੇ ਆਪਾਂ, ਫੁਟੇਜ ਆਈ ਹੈ ਸਾਨੂੰ, ਅਸੀਂ ਉਹ 'ਤੇ ਕੰਮ ਕਰ ਰਹੇ ਹਾਂ।
ਜੀ।